ਉਹ ਵੀ
ਨਹੀਂ, ਮੈਂ ਆਪਣੇ ਨਾਲ ਦੇ।
ਇਹ ਵੀਰ ਜੀ, ਕੀ ਨਾਂ, ਕੀ ਗੱਲਬਾਤ ਹੋਈ ਜੀ?
ਗੱਲ ਇਦਾਂ ਹੋਈ ਆ ਵੀ ਜਦੋਂ ਮੈਂ ਤੇ ਪਿੰਡ ਬੈਠਾ ਸਾਂ ਤੇ ਰਸਤੇ 'ਚ ਇਹ ਜਾਣ ਮੁੰਡੇ ਸਾਡੇ ਆਉਣ ਡੇ ਸੀ ਨੰਗਲੋਂ, ਤੇ ਉਹ ਵੀਰ ਕਿਤੇ ਜਾਣ ਡਿਆ, ਪਤਾ ਨਹੀਂ ਆਹਮੋ ਸਾਹਮਣੇ ਕਿਤੇ ਵੱਜ ਗਏ ਆ। ਤੇ ਸਾਨੂੰ ਜਦੋਂ ਪਤਾ ਲੱਗਾ ਵੀ ਆਹ ਗੱਲ ਹੋ ਗਈ ਆ, ਤੇ ਮੈਂ ਤੇ ਰੋਟੀ ਪਾ ਕੇ ਲੱਗਾ ਖਾਣ, ਤੇ ਮੈਨੂੰ ਜਦੋਂ ਪਤਾ ਲੱਗਾ ਮੈਂ ਸਭ ਕੁਛ ਉੱਥੇ ਛੱਡ ਕੇ ਤੇ ਭੱਜ ਉੱਠਾਂ। ਆਣ ਕੇ ਵੇਖਿਆ ਤੇ ਸਾਡੇ ਮੁੰਡੇ ਦੀ ਵੀ ਡੈਥ ਹੋ ਗਈ। ਉਹ ਤੇ ਪਹਿਲੋਂ ਦਾ ਸੁਣਿਆ ਸੀ ਵੀ ਉਹਦੀ ਉੱਥੇ ਡੈਥ ਹੋ ਗਈ ਆ, ਤੇ ਜਦੋਂ ਆਣ ਕੇ ਵੇਖਿਆ ਤੇ ਸਾਡਾ ਮੁੰਡਾ ਵੀ ਡੈਥ ਹੋ ਗਈ ਉਹਦੇ ਨਾਲ ਹੀ।
ਜ਼ਖਮੀ ਵੀ ਹੋਏ ਕੋਈ?
ਇੱਕ ਜ਼ਖਮੀ ਹੋਇਆ, ਉਹਦੀ ਲੱਤ ਟੁੱਟੀ ਦੋ ਥਾਵਾਂ ਤੋਂ।
ਅੱਛਾ, ਕੀ ਨਾਂ ਸੀ ਤੇ ਉਮਰ ਕਿੰਨੀ ਸੀ ਇਹਦੀ ਵੀਰ ਜੀ?
ਇਹਦੀ ਕੰਮ ਦਿਹਾੜੀ ਦਾ ਹੀ, ਝੋਨਾ ਝਾਨਾ ਲਾਉਣ ਦੇ, ਝੋਨਾ ਝੋਨਾ ਲਾਉਂਦੇ ਲਾਉਂਦੇ ਐ ਨੂੰ ਆ ਗਏ ਵੀ ਸਵੇਰੇ ਕਿਤੇ ਜਾਣਾ ਸੀ ਇਹਨਾਂ ਨੇ ਤੇ ਆਂਦੇ ਵਾਲ ਵੂਲ ਘਟਾਉਣ ਚੱਲੇ ਆ, ਤੇ ਹਨੇਰਾ ਹੋਣ ਕਰਕੇ ਜਾਂ ਰੱਬ ਜਾਣੇ ਕੀ।
ਕੀ ਕਰਦਾ ਕੀ ਸੀ, ਕੰਮ ਕੀ ਕਰਦਾ ਸੀ ਇਹ? ਅੱਛਾ। ਕਿੰਨੇ ਭੈਣ ਭਰਾ ਸੀ ਇਹ?
ਇਹ ਚਾਰ ਭਰਾ ਨੇ, ਦੋ ਇੱਕ ਇਹ ਤੋਂ ਵੱਡਾ ਆ, ਦੋ ਛੋਟੇ ਆ।
ਠੀਕ।
ਹਾਂਜੀ।
ਹਾਂ ਸਰ, ਐਕਸੀਡੈਂਟ ਹੋਇਆ, ਕੀ ਮਾਮਲਾ ਸਰ ਜੀ?
ਇਹਦੇ ਵਿੱਚ ਦੋ ਮੋਟਰਸਾਈਕਲਾਂ ਦੀ ਆਪਸ ਵਿੱਚ ਟੱਕਰ ਹੋਈ ਆ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੇਰੀ ਪੁਲਿਸ ਪਾਰਟੀ ਮੌਕੇ ਤੇ ਆ। ਉਹਦੇ 'ਚ ਇੰਨਾ ਪਤਾ ਲੱਗਾ ਕਿ ਦੋ ਮੁੰਡੇ ਆ ਕਾਫੀ ਜ਼ਿਆਦਾ ਸੀਰੀਅਸ ਇੰਜਰਡ ਨੇ, ਸ਼ਾਇਦ ਉਹਦੇ ਚੋਂ ਇੱਕ ਦੀ ਡੈਥ ਹੋ ਗਈ ਆ। ਬਾਕੀ ਜਾ ਕੇ ਮੌਕੇ ਤੇ ਐਟ the spot ਦੇਖ ਲੈਂਦੇ ਆ ਤੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ।
ਕੋਈ ਪਤਾ ਲੱਗਾ ਫੌਜੀ ਜਵਾਨ ਦੀ ਵੀ ਡੈਥ ਹੋਈ ਹੈ ਕਿ ਨਹੀਂ?
ਆਹਾਂ, ਉਹ ਦੇਖਦੇ ਆ ਜੀ ਮੌਕੇ ਤੇ ਜੀ, ਸਾਡੇ ਗਏ ਨੇ ਦੋਨੋਂ, ਦੋ ਟੀਮਾਂ ਮੈਂ ਭੇਜੀਆਂ ਜੀ ਅਲੱਗ-ਅਲੱਗ।